ਪਹਿਲਾਂ ਵੇਖ ਦੁਕਾਨ ਖੜਕਾ ਕੇ, ਭਾਈ ਹੈਗਾ ਦੁਕਾਨ 'ਚ?
ਕੀ
ਮੈਂ ਦੁਕਾਨ ਦਾ ਬੂਹਾ ਖੜਕਾ ਕੇ ਵੇਖ, ਭਾਈ ਹੈਗਾ ਤੇ ਭਾਈ ਤੇ ਆ ਬੈਠਾ। ਭਾਜੀ, ਕਸਟਮਰ ਆਇਆ ਤੁਹਾਡੇ ਬੁਟੀਕ ਤੇ, ਜਾਓ ਹੈਂਡਲ ਕਰੋ ਉਹਨਾਂ ਨੂੰ,
ਬੁਟੀਕ ਤੁਹਾਡੇ, ਬੁਟੀਕ ਦੀ ਚਾਬੀ ਤੁਹਾਡੇ ਹੱਥ ਵਾ।
ਕਿਤੇ ਕਸਟਮਰ ਭੱਜ ਨਾ ਜਾਵੇ।
ਜਿਹੜੇ ਕਸਟਮਰ ਲੈਣ ਦਾ ਭੱਜਦਾ ਨਹੀਂ ਹੁੰਦਾ, ਜਿਹੜੇ ਕਸਟਮਰ ਭੱਜਣਾ ਹੁੰਦਾ ਉਹ ਭੱਜ ਜਾਂਦਾ।
ਹਾਂ, ਭੱਜਣ ਵਾਲਿਆਂ ਨੂੰ ਤਾਂ ਅਸੀਂ ਵੈਸੇ ਨੇੜੇ ਲੱਗਣ ਦਿੰਦੇ ਹੈਗੇ।
ਹੂੰ, ਇਹ ਤਾਂ ਗੱਲ ਹੈਗੀ।
ਕਸਟਮਰ ਕਹਿੰਦੇ ਸੂਟ ਵੇਖਣੇ ਆ ਪ੍ਰਿੰਟ, ਤੇ ਉੱਥੇ ਜਾ ਕੇ ਤੇ ਦਿਖਾਓ।
ਵੇਖੋ ਤੁਸੀਂ ਆਉਂਦੇ ਹੋ,
ਹੂੰ
ਰੁਪਈਆ ਦੋ ਹਜ਼ਾਰ ਲੈ ਲੈ ਤੇ ਚਾਰ ਸੂਟ ਚੁਕਾ ਦੇ ਮੈਨੂੰ। ਮੇਰਾ ਤਾਂ ਦੋ ਹਜ਼ਾਰ
ਕਿੰਨੇ ਲੈ ਲੈ?
ਇੰਨਾ ਹੀ ਕਰਨਾ।
ਇੰਨੇ ਸਸਤੇ ਸੂਟ ਨਹੀਂ ਹੁੰਦੇ ਸਾਡੇ ਕੋਲ। ਸਾਡੇ ਤਾਂ ਦੁਨੀਆ 'ਚ ਫੇਮਸ ਆ, ਲੋਕੀ ਕਹਿੰਦੇ ਵੀ ਤੁਹਾਡੇ ਸੂਟ ਬੜੇ ਮਹਿੰਗੇ ਆ, ਤੁਹਾਡੇ ਸੂਟ ਬੜੇ, ਪਰ ਸੂਟਾਂ 'ਚ ਜਾਨ ਵੀ ਪਾ ਕੇ ਦਿੰਨੇ ਅਸੀਂ।
ਲੈ ਦੇ। ਮੈਂ ਬਿਨਾਂ ਜਾਨ ਤੋਂ ਲੈਣੇ, ਮਰੇ ਹੋਏ ਲੈਣੇ, ਮੈਂ ਤਾਂ ਦੋ ਹਜ਼ਾਰ ਦੇਣਾ।
ਨਹੀਂ ਨਹੀਂ, ਅਸੀਂ ਜਾਨ ਜਾਨ ਪਾ ਕੇ ਦਿੰਨੇ ਆ।
ਮਰੇ ਹੋਏ ਫਿਰ ਤੂੰ ਕਹਿਣਾ ਵੀ ਇਹ ਤਾਂ ਸੋਹਣੇ ਨੀ ਲੱਗਣ ਦੇ ਹੈਗੇ।
ਮੈਂ ਮਰੇ ਹੋਏ ਲੈਣੇ, ਮੈਂ ਬਿਨਾਂ ਅਹ, ਜਾਨ ਵਾਲੇ ਨਹੀਂ ਲੈਣੇ ਹੈਗੇ। ਇੱਥੇ ਥੋੜੀ ਨਾ ਕੱਪੜੇ ਤਾਂ ਉਧਰ ਪਏ ਨੇ।
ਇੱਥੇ ਥੋੜੀ ਨੇ, ਇਹ ਤਾਂ ਨਹੀਂ ਆਉ।
ਇਹ ਇੱਥੇ ਨਹੀਂ ਪਏ, ਉੱਥੇ ਪਏ। ਇੱਥੇ ਤਾਂ ਉਹ ਬਣੇ ਹੋਏ ਪਏ ਨੇ ਜਿਹੜੇ ਜਾਣੇ ਨੇ ਕੋਰੀਅਰ ਵਾਲੇ, ਉਹ ਪਏ ਨੇ।
ਅਸੀਂ ਇੱਥੇ ਪਏ ਜਿਹੜਾ ਤੇ ਆਉਂਦਾ ਹੀ ਕੋਈ ਤਾਂ ਪਾ ਲੈ।
ਹਾਂ, ਜੇ ਇਹਨਾਂ ਚ ਆਉਂਦਾ, ਸਹੀ ਗੱਲ ਹੈ।
ਆਪ ਆਹ ਜੀ ਸਾਡਾ ਟੇਲਰ ਨਹੀਂ ਵੇਲਾ ਤਾਂ ਆਪ ਸਵਾ ਕੇ ਪਾ ਲਿਆ। ਜੇ ਬੰਦਾ ਕੋਈ ਗਾਂਹ ਫੁੱਦੂ ਹੁੰਦਾ ਕਿ ਇਹ ਫੁੱਦੂ ਬਣਾ ਰਹੀ ਹੈ।
ਤੇ ਟੇਲਰ ਨੂੰ ਪੁੱਛੋ ਜਾ ਕੇ।
ਆ ਕੱਟ ਕੇ ਇਹ ਦੇ ਇੱਕ ਪੀਸ ਮੈਂ ਲੈ ਕੇ ਜਾਵਾਂ, ਮੈਂ ਆਪੇ ਸਵਾ ਲੂੰਗੀ ਜਿੱਥੋਂ ਮਰਜ਼ੀ ਸਵਾਵਾਂ। ਸਾਡਾ ਤਾਂ ਟੇਲਰ ਵਿਹਲਾ ਹੀ ਨਹੀਂ ਹੋਣਾ।
ਯਾਰ ਕੱਪੜੇ ਫਿਰ ਥੋੜੇ ਹੁੰਦੇ, ਟੇਲਰ ਵਿਚਾਰਾ ਕੀ ਕਰੇ ਫਿਰ? ਜਿਹੜੇ ਮੈਂ ਉਹੀ ਤਾਂ ਕਹਿੰਦੀ ਵੀ ਕੱਪੜੇ ਥੋੜੇ ਹੁੰਦੇ ਨੇ, ਟੇਲਰ ਵਿਚਾਰਾ ਫਿਰ ਕੀ ਕਰੇ ਜੇ ਉਹ ਸਾਡੇ ਸੀਨ ਬਹਿ
ਥੋੜੇ ਹੁੰਦੇ ਨੇ। ਮੈਂ ਕਹਿੰਦਾ
ਇੱਕ ਟੇਲਰ ਕੋਲ ਤਾਂ ਕੁੜਤੇ ਟੌਪ ਹੀ ਕੋਟ ਸੈੱਟ ਹੀ ਬਣਦੇ ਪਏ ਨੇ, ਇੱਕ ਟੇਲਰ ਕੋਲੇ ਸੂਟ ਸਿਲਾਈ ਹੋਣਦੇ ਨੇ ਹੈ, ਤੇ ਇੱਕ ਟੇਲਰ ਵਿਆਹ ਕਰਾਉਣ ਗਿਆ ਹੋਇਆ।
ਗਿਆ। ਹਾਂ ਤੇ ਫੇਰ
ਮੈਨੂੰ ਤਾਂ ਉਹਦੇ ਨਾਲ ਕਾਲਾ ਚਾਹੀਦਾ,
ਹੈਲੋ।
ਕਿਹੜਾ ਚਾਹੀਦਾ?
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕਾਲਾ ਜਿਹੜਾ ਉਧਰ ਦਿੱਤਾ ਆਪਾਂ ਨੇ।
ਅੱਛਾ। ਲੋ ਜੀ, ਦੀਦੀ ਨੂੰ ਆਪਾਂ ਸੂਟ ਦਿਖਾ ਕੇ ਲਿਆਈਏ ਬੁਟੀਕ ਤੋਂ, ਦੇਖਦੇ ਆ ਕਿਹੜਾ ਪਸੰਦ ਆਉਂਦਾ। ਤੇ ਟਾਈਮ ਹੋ ਗਿਆ ਦਸ ਵਜੇ ਦਾ। ਕਿਹੜੇ? ਹਾਂ ਸੱਚ, ਆ ਵੀ ਪਏ ਪ੍ਰਿੰਟ, ਇਹਨਾਂ ਚ ਵੀ ਦੇਖ ਲਓ।
ਇਹਨਾਂ ਚ ਨਹੀਂ ਲਾਈਟ ਨਹੀਂ।
ਨਾ ਸੋਹਣੇ ਨੇ ਕਲਰ ਸਾਰੇ ਹੀ।
ਆਹ ਕੀ ਹੈ?
ਇਹਦੇ ਨਾਲ ਤਾਂ ਅਮਨ ਨੇ ਬਣਾਇਆ ਹੀ ਹੈ। ਆ ਵੀ ਬੜਾ ਸੋਹਣਾ ਆਹ ਵਾਲਾ, ਪਰ ਇਹ ਬੁੱਕ ਨੇ ਆਹ ਵਾਲੇ ਜਿਹੜੇ ਤੁਸੀਂ ਚੱਕੇ ਨੇ।
ਆ ਇਹਦੇ ਨਾਲ ਤਾਂ ਮੈਂ ਕਾਲਾ ਲੈਣਾ ਯਾਰ, ਇਹਦੇ ਨਾਲ ਤਾਂ ਕਾਲਾ ਲੈਣਾ ਮੈਂ।
ਕਾਲੇ ਤਾਂ ਪਏ ਹੋਣਗੇ ਮੈਨੂੰ ਲੱਗਦਾ ਅੰਦਰ ਬਥੇਰੇ, ਸਾਰਿਆਂ ਨੂੰ ਕਾਲੇ ਹੀ ਜ਼ਿਆਦਾ ਪਸੰਦ ਆਉਂਦੇ ਨੇ।
ਨਹੀਂ, ਇਹਦੇ ਨਾਲ ਦਾ ਲੈਣਾ ਨਾ।
ਆਹ ਦੇਖਿਓ, ਆਹ ਕਿਹੜਾ ਕਾਲਾ ਪਿਆ ਵੀ ਬੜਾ ਸੋਹਣਾ ਲੱਗਣ ਡਿਆ, ਪਰ ਇਹ ਕਿਸੇ ਦੇ ਸਟਿਚ ਕੀਤੇ ਹੋਏ ਨੇ।
ਇਹ ਤਾਂ ਸਟਿਚ ਹੋਇਆ।
ਹੂੰ ਬੁਟੀਕ ਖੋਲੋ, ਬੁਟੀਕ 'ਚ ਚੈੱਕ ਕਰੋ।
ਬੂਹਾ ਬੰਦ ਕਰ ਦਾਂਗੇ, ਕੂਲਿੰਗ ਆ ਜਾਣੀ ਬਾਹਰ ਨੂੰ।
ਹੂੰ ਹੂੰ ਅੰਦਰ ਵਾਲਿਆਂ ਨੂੰ ਕੁਛ ਨਹੀਂ ਪਤਾ, ਹੋਵੇ ਅੰਦਰ ਨਾ ਹੋਵੇ ਕੋਈ ਚੱਕਰ ਨਹੀਂ। ਤੇ ਲਓ ਜੀ ਦੇਖੋ,
ਯਾਰ ਜਿਹੜਾ ਮੈਨੂੰ ਕਾਲਾ ਚਾਹੀਦਾ ਉਹਦੇ ਨਾਲ ਦਾ ਚਾਹੀਦਾ।
ਉਹ ਟੰਗਿਆ ਕਾਲਾ।
ਅਰੇ ਐ ਨਹੀਂ, ਜਿਹੜਾ ਦਿੱਤਾ ਦਿੱਤਾ ਇਹਨਾਂ ਥੋੜੀ ਲੈਣਾ।
ਫਿਰ ਇਧਰੋਂ ਦੇਖ ਲਓ ਇਹਨਾਂ ਦੇ ਵਿੱਚੋਂ, ਮੈਨੂੰ ਕੀ ਪਤਾ ਹੁਣ ਤੁਸੀਂ ਪਰ ਕਿਹੜਾ ਕਾਲਾ ਕਹਿ ਰਹੇ ਹੋ।
ਆਹ ਜਿਹੜਾ ਕੱਪੜਾ ਭੇਜਿਆ ਉੱਧਰ, ਇਹਦੇ ਨਾਲ ਦਾ ਕਾਲਾ ਚਾਹੀਦਾ।
ਫਿਰ ਇਹ ਤਾਂ ਅੰਮਾ ਨੂੰ ਪੁੱਛ ਲਓ ਵੀ ਜੇ ਤਾਂ ਹੋਇਆ ਅਵੇਲੇਬਲ ਤਾਂ ਮਿਲ ਜੂਗਾ।
ਇਹਦੇ ਨਾਲ ਦਾ ਕਾਲਾ ਚਾਹੀਦਾ ਮੈਨੂੰ।
ਆਹ ਸੂਟ ਕਿਹੜਾ ਟੰਗਿਆ ਕਰੀਮ ਜਿਹਾ, ਮੈਂ ਅੱਜ ਦੇਖਿਆ।
ਚੁੰਨੀ ਹੈ।
ਚੁੰਨੀ ਹੈ, ਕਿੰਨੀ ਸੋਹਣੀ ਹੈ ਨਾ।
ਸੂਟ ਸੂਟ ਦਾ ਸੂਟ ਆ।
ਸੱਚ ਤੀਆਂ ਨੇ ਪੰਦਰਾਂ ਅਗਸਤ ਨੂੰ ਆਪਣੀਆਂ, ਤੇ ਸੂਟ ਸਾਟ ਹੁਣ ਤੋਂ ਹੀ ਬਣਾ ਲਓ।
ਗਰਮੀ ਚ ਬੱਸ ਹੋ ਜਾਣੀ ਧੀ।
ਓਹੋ, ਉੱਥੇ ਜਾਣਾ ਆਪਾਂ ਨੇ ਫੇਰ ਲਾਸਟ ਟਾਈਮ ਵਾਂਗਰਾ, ਪਿੰਡ 'ਚ ਨਹੀਂ।
ਅੱਛਾ। ਹੂੰ।
ਆ ਵੀ ਕਲਰ ਸੋਹਣਾ ਯਾਰ,
ਆਹੋ, ਉਹਦੇ ਬੇਬਿਆਂ ਵਾਲਾ।
ਆਹ ਵਾਲਾ ਪਿੰਕ।
ਹੂੰ। ਮੈਂ ਤਾਂ ਉਹੀ ਲੈਣਾ ਜਦੋਂ ਮੈਂ ਲੈਣੀ ਆ ਉਦੋਂ ਹੀ ਹੁੰਦਾ ਨਹੀਂ ਯਾਰ।
ਯਾਰ ਫਿਰ ਦੀਦੀ ਬਲੈਕ ਸਾਰਿਆਂ ਨੂੰ ਪਸੰਦ ਆਉਂਦਾ, ਨਾਲ ਦੀ ਨਾਲ ਸੇਲ ਹੋ ਜਾਂਦੇ ਨੇ।
ਇਹਨਾਂ ਚੀਜ਼ਾਂ ਕੋਈ ਨਹੀਂ ਲੈਣਾ।
ਯਾਰ ਆਹ ਸਾਰੇ ਪ੍ਰਿੰਟ ਤਾਂ ਬੜੇ ਘੈਂਟ ਲੱਗ ਰਹੇ ਨੇ। ਹਾਂਜੀ ਪੁੱਤ।
ਅੱਜ ਸਾਨੂੰ ਡਿੰਪਲ ਮੈਮ ਮਿਲੇ ਨਾਲੇ ਸਕੂਲ ਦੇ।
ਅੱਛਾ, ਕਿੱਥੇ?
ਉਹ ਰੋਡ ਨਹੀਂ ਹੈਗਾ ਜਿਹੜਾ ਇੱਥੇ ਜਾਂਦੇ ਆ, ਉੱਥੇ ਫਿਰ ਉਹ ਤਾਂ ਸਿੱਧੀ ਸਿੱਧੀ ਬਾਗੀ ਨਾਲ ਸਾਨੂੰ ਮਿਲੇ।
ਹਾਂ ਹਾਂ ਹਾਂ, ਤੇ ਕੀ ਕਹਿੰਦੇ ਸੀ? ਉਹ ਉਹਨਾਂ ਨੇ ਫਿਰ ਤੁਹਾਨੂੰ ਦੇਖਿਆ ਨਹੀਂ ਨਾ ਹੋਣਾ ਪੁੱਤ।
ਨਾਲੇ ਕਿਹੜਾ ਮਿਲੇ।
ਸਕੂਟਰੀ ਤੇ ਚੱਲੇ। ਉਹ ਇਹ ਬੈਲਟ ਪਾ ਕੇ ਹੈ ਕੱਲੇ।
ਅੱਛਾ, ਉਹ ਅੱਜ ਮੂਵੀ ਦੇਖਣ ਗਏ ਸੀ ਪੁੱਤ ਉਹ। ਅੱਜ ਮੂਵੀ ਦੇਖਣ ਗਏ ਸੀਗੇ ਉਹ। ਹਾਂ, ਉਹਨਾਂ ਦੇ ਫਰੈਂਡ ਸੀ ਨਾਲ।
ਮਮਾ, ਫਿਰ ਦਿਨ ਉਹ ਚੱਲ ਵੀ ਗਏ ਪਹਿਲਾਂ ਦੇ, ਪਹਿਲਾਂ ਚੱਲ ਵੀ ਗਏ।
ਹੂੰ। ਹਾਂ,
ਮੈਂ ਬੈਲਟ ਕਿੰਨੀ ਬੰਦ ਰਹਿਣਾ ਉਹ
<laughs> ਅੱਜ ਨਹੀਂ ਪਾਈ ਬੈਲਟ?
ਪਾਈ ਸੀ।
ਅੱਜ ਵੀ ਪਾਈ ਸੀ। ਚੱਲ ਕੋਈ ਨਹੀਂ, ਮੈਂ ਪੁੱਛਾਂਗੀ ਡਿੰਪਲ ਨੂੰ। ਠੀਕ ਹੈ।
ਆਈ ਫੋੜ ਨਿਕਾ।
ਹੈਂ, ਚਲੋ ਪੁੱਤ ਚਲੋ।
ਮਮਾ, ਆਪਣੇ ਕੋਲ ਟੈਟੂ ਨਾ ਬਣਵਾਉਣਾ।
ਹਮ, ਤੇ ਦੀਦੀ ਜਿਹੜਾ ਲੱਭ ਰਹੀ ਹੈ ਸੂਟ, ਦੀਦੀ ਨੂੰ ਸੂਟ ਲੱਭ ਨਹੀਂ ਰਿਹਾ ਹੈਗਾ।
ਹੈ ਹੀ ਨਹੀਂ ਯਾਰ, ਮੈਂ ਤਾਂ ਉਹੀ ਲੈਣਾ ਸੀ।
ਫਿਰ ਅੰਮਾ ਨੂੰ ਪੁੱਛੋ, ਅੰਮਾ ਨੂੰ ਪਤਾ ਹੋਣਾ।
ਹੈ ਹੀ ਨਹੀਂ।
ਅਮਨ ਨੂੰ ਹੀ ਪਤਾ ਹੋਣਾ ਫਿਰ ਤਾਂ। ਲੋ ਜੀ, ਜਿਹੜਾ ਦੀਦੀ ਨੂੰ ਸੂਟ ਬਲੈਕ ਕਲਰ ਦਾ ਚਾਹੀਦਾ ਸੀ, ਬਲੈਕ ਕਲਰ ਦਾ ਮਿਲਿਆ ਨਹੀਂ ਹੈਗਾ। ਇਹਨਾਂ ਚ ਚੈੱਕ ਕਰ ਲਓ। ਅੱਛਾ ਹਾਂ,
ਨਾ, ਇਹ ਤਾਂ ਦੂਜੇ ਨੇ, ਇਹ ਤਾਂ ਹੋਰ ਫੈਬਰਿਕ ਹੈ।
ਮੈਨੂੰ ਤੇ ਇਹ ਵੀ ਨਹੀਂ ਨਾ ਪਤਾ ਤੁਸੀਂ ਕਿਹੜੇ ਫੈਬਰਿਕ ਚੋਂ ਕਹਿ ਰਹੇ ਹੋ।
ਅਰੇ ਫੈਬਰਿਕ ਜਿਹੜਾ ਭੇਜਿਆ ਉਦਣ,
ਆਹ ਇੰਨੇ ਸੂਟ ਟੰਗਿਆ, ਦੇਖੋ ਕਿੰਨੇ ਸੂਟ ਬਲੈਕ ਪਏ ਨੇ।
ਸਰਹੰਦ ਭੇਜਿਆ ਜਿਹੜਾ ਕੋਰੀਅਰ।
ਅੱਛਾ, ਉਹਦੇ ਨਾਲ ਦਾ।
ਹਾਂ, ਉਹ ਚਾਹੀਦਾ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਮੇਰਾ ਗੋਡਾ ਵੀ ਦੂਰ ਹੋ ਗਿਆ।
ਅੰਮਾ ਨੂੰ ਪੁੱਛੋ, ਉਹਨੂੰ ਪਤਾ ਹੋਊਗਾ। ਜੇ ਉੱਥੇ ਅਵੇਲੇਬਲ ਹੋਇਆ ਉੱਥੇ ਮੰਗਵਾ ਦੂਗੀ ਫਿਰ।
ਉੱਥੋਂ ਕਹਿੰਦੇ ਹੀ ਮਿਲਿਆ।
ਉਹ ਆਈ ਗਈ, ਅਲਾਦੀਨ ਦਾ ਚਿਰਾਗ ਆ ਗਿਆ।
ਅਮਨ ਉਹਦੇ ਅਮਨ, ਉਹ ਜਿਹੜਾ ਸਰਹੰਦ ਕੋਰੀਅਰ ਕਰਾਇਆ ਸੀ ਉਹ ਚਾਹੀਦਾ।
ਮੈਂ ਉਹਦੇ ਨਾਲ ਦੇ ਉਹਦੇ ਨਾਲ ਡਾਈ ਹੋਣ ਤੇ ਹੋਰ
ਲੈ, ਉਹ ਡਾਈ ਕਦੋਂ ਹੋਣੇ? ਮੈਨੂੰ ਤਾਂ ਚਾਹੀਦੇ ਨੇ।
ਅੱਛਾ ਅਮਨ, ਮਾੜਾ ਜਿਹਾ ਸਟੈਂਡਰਡ ਨਾਲ ਨਖਰੇ ਨਾਲ ਦੱਸ ਕਿ ਉਹ ਤਾਂ ਡਾਈ ਡਾਈ
ਨਖਰੇ ਦਾ ਕੀ ਇਹ।
ਆ ਵੇਖ, ਇਹਦੇ ਨਾਲ ਦਾ ਹਨਾ।
ਹੋ ਕੇ ਆਣਗੇ।
ਹੂੰ ਇਹ ਤਾਂ
ਅੱਛਾ, ਇਹਦੇ ਨਾਲ ਚਾਹੀਦਾ।
ਹਾਂ, ਇਹਦੇ ਨਾਲ।
ਵਿਦਆਊਟ ਦੁਪੱਟਾ ਏ।
ਉਹ ਦੁਪੱਟੇ ਨਾਲ ਸੀ।
ਉਹ ਦੁਪੱਟਾ ਡਾਈ ਕਰਾਇਆ ਸੀ।
ਉਹ ਦੁਪੱਟਾ ਡਾਈ ਕਰਾਇਆ ਸੀ ਨਾ, ਐ ਕਹਿ ਨਾ।
ਆਪ ਨਾਲ ਡਾਈ ਸਵਾ ਲਾਂਗੇ, ਡਾਈ ਕਰਾਂਗੇ ਦੁਪੱਟੇ।
ਅਮਨ, ਇਹ ਕਸਟਮਰ ਨੂੰ ਵੇਖ ਕੇ ਐਂ ਲੱਗ ਰਿਹਾ ਵੀ ਇਹ ਕਸਟਮਰ ਨੇ ਕੁਛ ਨਹੀਂ ਲੈਣਾ, ਇਹ ਊਂ ਇਸ ਦੁਕਾਨ ਤੇ ਸਵਾਦ ਲੈਣ ਆਇਆ ਬਸ।
ਲੈ, ਦੁਕਾਨ ਮੇਰੀ,
ਮੈਂ ਜੋ ਮਰਜ਼ੀ ਲਵਾਂ।
ਯਾਰ ਇਹ ਤਾਂ ਕੱਪੜੇ ਤੁਸੀਂ ਐਂ ਸਿੱਟੇ ਪਏ ਨੇ।
ਸਿੱਟੇ ਨਹੀਂ ਹੈਗੇ, ਫਿਰ ਜਦੋਂ ਵੀਡੀਓ ਵੀਡੀਓ ਬਣਾਈ ਦੀ ਹੈ ਉਸ ਤੋਂ ਬਾਅਦ ਕੀ।
ਤੁਹਾਨੂੰ ਇਹ ਨਹੀਂ ਪਤਾ ਕਿ ਚੱਪਲ ਪਾ ਕੇ ਜਾਣੀ।
ਨਹੀਂ, ਮੈਂ ਨਹੀਂ ਪਾ ਕੇ ਆਈ।
ਇਹ ਭੈਣਾਂ ਦਾ ਬੁਟੀਕ ਆ, ਤੇਰੇ ਕੱਲੀ ਦਾ ਨਹੀਂ ਹੈਗਾ।
ਆਹ ਤੇ ਭੈਣਾਂ ਤੇ ਏਦਾਂ ਥੋੜੀ ਭੈਣਾਂ ਹੁਣ ਗਾਣੇ ਚੱਪਲ ਲੈ ਕੇ ਅੰਦਰ ਵੜ ਜਾਣ।
ਇਹ ਕਸਟਮਰ ਕਸਟਮਰ ਨੂੰ ਨਹੀਂ ਨਾ ਪਤਾ ਵੀ ਚੱਪਲ ਨਹੀਂ ਪਾ ਕੇ ਆਉਣੀ, ਬਾਹਰ ਤੁਸੀਂ ਲਿਖਿਆ ਨਹੀਂ ਨਾ ਹੈਗਾ।
ਭੁਲੇਖੇ ਚ ਰਵਾਂਗੀ ਯਾਰ। ਦੇ ਅਮਨ ਫਿਰ ਆਹੀ ਦੇ ਦੇ, ਆ ਵੀ ਰੰਗ ਸੋਹਣਾ ਹੀ ਹੈ ਤੇ ਵਿੱਚ ਕਾਲਾ ਲੈ ਦੇ।
ਕਿਹੜਾ? ਹਾਂ, ਰੰਗ ਸੋਹਣਾ ਹਨਾ।
ਤੂੰ ਸਵੇਰੇ ਚੱਲ ਹਾਂ, ਜਾ ਕੇ ਲਿਆਉਂਦੇ ਆਪਾਂ ਪੀਸ ਆਪਣੇ।
ਸਵੇਰੇ
ਫਿਰ ਆਹ ਦੇਖੋ, ਇੰਨੇ ਮਾੜੀ ਹਾਲਤ, ਕਹਿੰਦੇ ਵੀ ਕੋਈ ਕੱਪੜਾ ਹੈ ਨਹੀਂ ਪਾਉਣ ਨੂੰ। ਯਾਰ ਹੱਦ ਹੋ ਗਈ। ਇੱਧਰੋਂ ਅਮਨ ਵੀ ਕਹਿ ਦਿੰਦੀ ਵੀ ਕੋਈ ਕੱਪੜਾ ਹੈ ਨਹੀਂ ਪਾਉਣ ਨੂੰ, ਦੀਦੀ ਵੀ ਕਹਿੰਦੀ ਕੋਈ ਕੱਪੜਾ ਹੈ ਨਹੀਂ ਪਾਉਣ ਨੂੰ।
ਹੈ ਨਹੀਂ ਕੱਪੜੇ ਲਾਈਨਿੰਗ ਵਾਲੇ ਸੂਟ ਨੇ, ਉਹ ਪੈਂਦੇ ਨੇ ਕਿਤੇ?
ਆਹ ਸਵਾਲਾ ਨਹੀਂ,
ਕਿਹੜਾ ਬੜਾ ਟ੍ਰੈਂਡਿੰਗ ਤੇ ਪਹਿਲਾਂ ਵੇਖ ਕੇ ਤਾਂ ਆਈ ਮੈਂ।
ਕਿਹੜਾ?
ਇਹ ਅਮਨ ਲਾਈਟ ਨਹੀਂ ਨਾ ਹਾਂ
ਜਿਹੜਾ ਆਪਾਂ ਨੇ ਅਮਨ ਉਹ ਸੂਟ ਆਏ ਸੀਗੇ, ਜਿਹੜਾ ਆਪਾਂ ਕਹਿੰਦੇ ਹਾਂ ਬਲੂ ਕਲਰ ਦੇ, ਕਿੰਨੇ ਟ੍ਰੈਂਡਿੰਗ 'ਚ ਉਹ ਸੂਟ
ਹੁਣ ਲਾਈਟ ਹੀ ਪਾਈ ਜਾਣੇ ਨੇ।
ਇਹਦੀ ਲੈਂਥ ਮਿਣ ਪਹਿਲਾਂ ਫਿਰ।
ਚੱਲ ਰਹੇ ਨੇ।
ਆਈ ਚ ਦੇਖ ਸੱਚ।
ਦੀਦੀ, ਇਹ ਦਿਖਾਈ ਤੇ ਡਿਜ਼ਾਈਨਿੰਗ ਕਿੱਧਰ ਨੂੰ ਬਣੀ ਹੋਈ ਹੈ।
ਇਹਦੀ ਲੈਂਥ ਦੇ, ਲੈਂਥ ਲੈਂਥ ਘੱਟ ਹੈ ਯਾਰ, ਲੈਂਥ ਘੱਟ ਹੈ ਗਗਨ।
ਲੈ
ਆਹ ਦੇ
ਸੋਨੂ, ਆਹ ਤੇਰੇ ਪਿੱਛੇ ਪਈ ਇਹ ਕ੍ਰਸ਼ ਕਾਟਨ ਵਾਲੇ ਆਏ, ਇਹ ਵੇਖ, ਇਹ ਖੋਲੇ ਨਹੀਂ, ਪਤਾ ਨਹੀਂ ਹੈਗਾ ਬਲੈਕ ਕਿ ਨਹੀਂ।
ਲੈਣਾ ਵਿੱਚ ਇਹਦੇ ਨਾਲ ਦੀ ਚੁੰਨੀ, ਇਹਦੇ ਨਾਲ ਦੀ ਚੁੰਨੀ, ਟਾਈ ਡਾਈ ਦੀ ਚੁੰਨੀ ਨਹੀਂ ਲੈਣੀ, ਚੁੰਨੀ ਡਾਈ ਨਹੀਂ ਕਰਵਾਉਣੀ, ਇਹਦੇ ਨਾਲ ਹੀ ਪ੍ਰਿੰਟਡ ਚੁੰਨੀ।
ਯਾਰ, ਆ ਵੀ ਕਲਰ ਕਿੰਨਾ ਸੋਹਣਾ ਏ।
ਫਿਰ ਉਹ ਪ੍ਰਿੰਟ ਸੂਟਾਂ ਨਾਲ ਚੁੰਨੀਆਂ ਪ੍ਰਿੰਟ ਆਏਗਾ ਤੇ ਤਾਂ ਹੀ ਮਿਲੇਗਾ ਨਾ ਤੈਨੂੰ।
ਉਹ ਇਹਦੇ ਨਾਲ ਥੋੜੀ ਮਿਲਣੀ ਦੀਦੀ ਪ੍ਰਿੰਟਡ ਚੁੰਨੀ।
ਤੂੰ ਤੇ ਆ ਕਹਿੰਦੀ ਸਵੇਰੇ ਛਾਪ ਜਾਣੇ ਪ੍ਰਿੰਟ ਤੇਰੇ ਵਾਸਤੇ।
ਇਹ ਫਿਰ ਉਹੀ ਕਸਟਮਰ ਹੋਏ ਜਿਨ੍ਹਾਂ ਦਾ ਲੈਣ ਦਾ ਮੂਡ ਨਹੀਂ ਹੈਗਾ।
ਪ੍ਰਿੰਟਡ ਆਏ ਹੋਏ ਨੇ, ਮੈਂ ਦੇਖਿਆ ਕਿ ਇਹਦੇ ਪਾਇਆ, ਤਾਂ ਹੀ ਮੈਂ ਕਹਿ ਰਹੀ ਹਾਂ।
ਲੰਘ ਗਿਆ ਟਾਈਮ ਉਹਦਾ।
ਆਹ ਵਰਕ ਹੋਇਆ ਹੋਇਆ ਸਲਵਾਰ ਤੇ ਹਨਾ।
ਹੂੰ ਪਰ ਡਿਜ਼ਾਈਨ ਸੋਹਣਾ ਯਾਰ।
ਆਹ ਕੱਢ ਲੈ ਇੱਕ, ਇੱਕ ਆਹ ਕੱਢ ਲੈ, ਕੱਢ ਲੈ ਕੋਈ ਵੀ ਰੰਗ ਪਸੰਦ ਕਰ ਲੈ ਕੋਈ।
ਹੂੰ, ਕੱਪੜਾ ਦੇਖ ਕੇ ਸੋਹਣਾ ਹੀ।
ਕੱਪੜਾ ਸੋਹਣਾ ਏ, ਪਰ ਇਹ ਪਾ ਲਿਆ ਵਾ ਆਪਾਂ ਨੇ ਇਹ ਕੱਪੜਾ।
ਇਹਦੇ ਵੀ ਕੋਟ ਸੈੱਟ ਵੀ ਬੜੇ ਘੈਂਟ ਬਣ ਗਏ ਹਨਾ ਅਮਨ?
ਹਾਂ, ਇਹਦਾ ਕੋਟ ਸੈੱਟ ਉਹ ਕੱਟ ਲਿਆ ਨੀ ਅਮਨ, ਕੱਟ ਕੇ ਦੇ, ਮੈਂ ਸਵੇਰੇ ਜਾਣਾ, ਮੈਂ ਸਵਾਣੇ ਨੇ ਭਾਈ, ਮੈਂ ਤੇ ਪੂਜਾ ਵੀ ਦੇਣ ਲੰਘ।
ਹਾਂਜੀ ਫਤਿਹ,
ਕੀ ਕੱਟ ਕੇ ਦਵਾਂ ਤੈਨੂੰ?
ਉਹ ਮੈਨੂੰ ਸੂਟ ਕੱਟ ਕੇ ਦੇ ਪੀਲਾ।
ਮੈਂ ਦੇ।
ਉਹ ਤਾਂ ਲੈ ਜਾ ਕੱਟ ਕੇ ਉਹਦੇ ਚੋਂ, ਦੋ ਪ੍ਰਿੰਟ ਉਹ ਪਈ ਉਹਦੇ ਚ।
ਤੇ ਦੂਜਾ ਲੈ ਲਓ ਐਂਡਰੋਇਡ।
ਨਹੀਂ, ਇਹ ਨਹੀਂ, ਮੈਂ ਉਹੀ ਲੈਣਾ ਸੂਟ।
ਕਿਉਂ, ਆ ਸੋਹਣਾ ਡਾਰਕ ਡਾਰਕ ਜਿਹਾ।
ਆਹ ਲੈ ਲਾ।
ਮਾੜਾ ਨਹੀਂ ਮੈਨੂੰ ਉਹੀ ਜਿਹੜਾ ਰਹਿੰਦ ਖੂੰਦ ਲੈ ਲੈ।
ਇਹ ਕੀ ਹੈ? ਤੇ ਬੈੱਡ ਸ਼ੀਟ ਹੈ। ਇਹ ਪਾਗਲ ਬਣਾਉਂਦੀ, ਮੈਂ ਆਖਾਂ ਐਡਾ ਵੱਡਾ ਸੂਟ। ਅਮਨ, ਇਹ ਕਿੰਨੇ ਮੰਗਵਾਈ ਹੈ? ਹੂੰ, ਸੋਹਣੀ ਹੈ ਬੈੱਡ ਸ਼ੀਟ।
ਇਹ ਚ ਪਿਓਰ ਸਿਲਕ ਦਾ ਸੂਟ ਪਿਆ ਸੀ, ਟਾਈਮ ਤੇ ਰਹਿ ਤੇ ਧਿਆਨ
ਮੈਂ ਇੱਕ ਆਹ ਵੀ ਲੈ।
ਭੈਣ ਜੀ, ਇੰਨੇ ਨਾ ਖਿਲਾਰੋ, ਜਿੰਨੇ ਜਿਹੜੇ ਚਾਹੀਦਾ ਉਹ ਕੱਢ ਲਓ। ਆ ਵੀ ਸੂਟ ਦੀਦੀ, ਆ ਵੀ ਕਲਰ ਸੋਹਣਾ ਲੱਗ ਰਿਹਾ।
ਤੇ ਯਾਰ ਕਮੀਜ਼ ਲਾਈਟ ਹੈ,
ਤੇ ਇੱਕ ਚੀਜ਼ ਲਾਈਟ ਡਾਰਕ ਹੁੰਦੀ, ਹੋਰ ਕੀ ਹੈ।
ਹਾਂ, ਏਦਾਂ
ਮਜੰਟਾ ਸਲਵਾਰਾਂ ਵਾਲੇ ਬਹੁਤ ਪਾਏ ਨੇ। ਆ ਆ ਆ ਲੈ, ਆ ਦੇ, ਆ ਕੱਟ ਦੇ।
ਮਜੰਟਾ ਮਜੰਟਾ ਛੱਡ ਦੋ, ਆ ਵੀ ਰੰਗ ਸੋਹਣਾ ਹੈ। ਹੂੰ,
ਇਹ ਤਾਂ ਕਾਫੀ ਸੂਟ ਨੇ ਮੈਨੂੰ ਲੱਗਦਾ।
ਆਹ ਦੋ ਦੋ ਸੂਟ ਹੁੰਦੇ ਦੋ
ਪੁੱਛ ਕੇ ਕੱਟੀ ਅਮਨ,
ਤੇ ਤੂੰ ਜਾ ਕੰਮ ਕਰ।
ਚੇਂਜ ਚੇਂਜ ਨਹੀਂ ਹੋਣਾ ਹੈਗਾ।
ਚੇਂਜ ਚੂਜ ਨਹੀਂ ਹੋਣਾ ਉਹ ਸਾਡੇ। ਅਮਨ, ਇੱਥੇ ਲਿਖ ਕੇ ਲਾ ਸੱਚ,
ਇੱਥੇ ਤਾਂ ਕਿਹੜਾ ਕੋਈ ਆਉਂਦਾ।
ਕੋਈ ਵੀ ਚੀਜ਼ ਵਾਪਸ ਵੀ ਕਿਹਾ ਹੋਇਆ ਮਾਲ ਵਾਪਸ ਨਹੀਂ ਹੋਵੇਗਾ।
ਉਹ ਵਿਚਾਰੇ ਗੁਰਮਨ ਦੀ ਮੰਮਾ ਦਾ ਫੋਨ ਆਇਆ, ਉਦਣ ਆਪਾਂ ਘਰੇ ਨਹੀਂ ਹਾਂ, ਸਰਹੰਦ ਗਏ ਹੋਏ ਹਾਂ, ਤੇ ਉਹ ਇੱਥੋਂ ਦੀ ਲੰਘਣਾ ਸੀ।
ਕਿੱਦਣ?
ਉਹ ਵਿਚਾਰੇ ਨੇ ਕੱਪੜੇ, ਮੈਂ ਕਿਹਾ ਕਿ ਉਰੇ ਤਾਂ ਮੈਂ ਕਿਹਾ ਕੱਪੜੇ ਉਹ ਮਿਲਣਗੇ ਜਿਹੜੇ ਅਸੀਂ ਤਿਆਰ ਕਰਵਾਏ ਹੋਏ ਨੇ
ਅੱਛਾ ਜੀ, ਬੁਕਿੰਗ ਵਾਲੇ ਹੁੰਦੇ ਨੇ।
ਹਾਂ,
ਬੁਕਿੰਗ ਵਾਲੇ ਨੇ। ਮੈਂ ਕਿਹਾ ਤੁਸੀਂ ਪਸੰਦ ਕਰਕੇ ਤੇ ਫੋਟੋ, ਅੱਜ ਮੈਂ ਫੋਨ ਕਰਾਂ ਉਹਨਾਂ ਨੂੰ ਵਿਚਾਰਿਆਂ ਨੂੰ।
ਨਹੀਂ, ਉਹਨੂੰ ਕਹਿ ਦੋ ਕਿ ਵੀਡੀਓ ਦੇਖ ਲਿਆ ਕਰੋ, ਜਿਹੜਾ ਪਸੰਦ ਹੈ।
ਹਾਏ, ਆ ਵੀ ਕਲਰ ਕਿੰਨਾ ਪਿਆਰਾ
ਕਹਿੰਦੇ ਅਸੀਂ ਉੱਥੋਂ ਚੱਕ ਲਾਂਗੇ ਆ ਕੇ। ਮੈਂ ਕਿਹਾ ਉੱਥੋਂ ਤੇ ਚੱਕੇ ਜਾਣੇ ਹੀ ਨਹੀਂ ਤੁਹਾਡੇ ਕੋਲੋਂ। ਮੈਂ ਕਿਹਾ ਉੱਥੋਂ ਤੇ
ਤੁਸੀਂ ਕਿਹਾ ਵੀਡੀਓ ਦੇਖੋ, ਬੁੱਕ ਕਰਵਾ ਲਓ ਤੇ ਹਾਂ ਕਿ ਤੁਸੀਂ ਜ਼ਰੂਰੀ ਉਹ ਕਰਨਾ ਹੈ।
ਮੈਂ ਉੱਥੋਂ ਸਾਰੇ ਕਸਟਮਰ ਦੇ ਪਏ ਨੇ। ਮੈਂ ਕਿਹਾ ਹੁਣ ਦੇਖੀ ਆ ਵੀ ਪਸੰਦ, ਦੋਨੇ ਪੀਲੇ ਪੀਲੇ ਹੋ ਗਏ, ਪੀਲੇ ਪੀਲੇ ਹੋ ਗਏ ਦੋਨੇ।
ਯਾਰ, ਆ ਵੀ ਸੂਟ ਸੋਹਣਾ ਅਮਨ, ਦਿਖਾਈ।
ਇਹਦਾ ਵੀ ਨੈਕ ਸੋਹਣਾ ਬਣਿਆ ਹੋਇਆ ਨਾ।
ਸਾਰੇ ਲੱਗ
ਆਹ ਤਾਂ ਬਹੁਤ ਟ੍ਰੈਂਡਿੰਗ 'ਚ ਚੱਲ ਰਹੇ ਨੇ ਸੂਟ ਆਹ ਵਾਲੇ ਤਾਂ। ਇੰਸਟਾ ਤੇ ਦੇਖੋ, ਇਹਦੀਆਂ ਹੀ ਵੀਡੀਓ ਪਾਈਆਂ ਹੋਈਆਂ ਸੂਟਾਂ ਦੀਆਂ।
ਮੈਨੂੰ ਜਿਹੜਾ ਪਸੰਦ ਹੋਏਗਾ ਉਹ ਲਵਾਂਗੀ। ਤੇਰੇ ਕਹਿਣ ਤੇ ਨਹੀਂ ਮੈਂ ਲੈਣ ਲੱਗੀ, ਟ੍ਰੈਂਡਿੰਗ ਤੇ ਚੱਲ ਰਿਹਾ ਲਈ ਚੱਲ।
ਮੈਂ ਤਾਂ ਕਸਟਮਰ ਦਾ ਮੂੰਹ ਵੇਖ ਕੇ ਪਛਾਣ ਲੈਣਾ ਵੀ ਇਹਨੇ ਕੱਪੜਾ ਨਹੀਂ ਲੈਣਾ।
ਆ ਦੋ ਲੈ ਲਏ ਮੈਂ, ਇਹਦੇ ਨਾਲ ਮੈਨੂੰ ਚੁੰਨੀ ਟਾਈ ਡਾਈ ਕਰਵਾ ਦੇ।
ਨਹੀਂ ਲਿਆ ਦੀਦੀ ਕਹਿੰਦੀ, ਅਮਨ ਕਹਿੰਦੀ ਦੋ, ਦੀਦੀ ਕਹਿੰਦੀ ਦੋ ਲੈ ਲੈ ਤੇ ਦੋਨੇ ਕਲਰ ਦੇਖ ਸੇਮ। ਦੋਨਾਂ ਦਾ ਕਲਰ ਦੇਖੋ ਮਾੜਾ ਜਿਹਾ ਕੋਲ ਰੱਖ ਕੇ। ਆ ਦੱਸਿਓ ਮੇਰੇ ਭੈਣ ਭਰਾ ਸਾਰੇ, ਆ ਦੋਨੇ ਕਲਰ ਸੇਮ
ਉਹ ਦੋਨੇ ਸੇਮ ਤਾਂ ਕਲਰ ਨੇਗੇ।
ਸੇਮ ਹੈ, ਮੈਨੂੰ ਪਤਾ ਸੇਮ ਹੀ, ਮੈਂ ਤੈਨੂੰ ਕਿਹਾ ਤਾਂ ਹੈਗਾ ਸੇਮ ਹੀ।
ਲੈ ਲੈ।
ਚੱਲ ਆ ਰਹਿਣ ਦੇ, ਆ ਲੈ ਲੈਣੀ, ਆ ਰਹਿਣ ਦੇ।
ਹੋਰ ਫਿਰ
ਇਹਦੀ ਚੁੰਨੀ ਕਿਵੇਂ ਦੀ ਹੈ? ਇਹਦੀ ਚੁੰਨੀ
ਚੁੰਨੀ ਟੈਬੀ ਜੀ।
ਤੂੰ ਇਹਦੇ ਨਾਲ ਮੈਨੂੰ ਜੇ ਪ੍ਰਿੰਟ ਮਿਲਦਾ ਦੁਪੱਟੇ ਉਹ ਤੇ ਲੈ ਦੇ, ਨਹੀਂ ਤਾਂ ਫਿਰ ਰਹਿਣ ਦੇ।
ਆਹ ਕਿਹੜਾ ਕੱਪੜਾ, ਜਾਰਜਟ?
ਇਹ ਹੋਰ ਹੀ ਕੱਪੜਾ,
ਉਹ ਨਹੀਂ, ਉਹਦਾ ਹੀ ਔਰਗੈਂਜ਼ਾ ਸੌਫਟ ਦਾ ਹਨਾ।
ਔਰਗੈਂਜ਼ਾ ਹੋ ਗਏ।
ਇਹ ਸੌਫਟ ਬਹੁਤ ਆ।
ਹੂੰ।
ਆ ਚੁੰਨੀਆਂ ਵਾਧੂ ਡਾਈ ਹੋਈ ਦੀਆਂ।
ਅਮਨ ਦੇਖੀ ਲੱਭੀ ਮਾੜਾ ਜਿਹਾ ਵਿੱਚੋਂ ਸੂਟ।
ਕੀ ਕਹਿੰਨੀ ਹੈ? ਸੂਟ ਆਹੀ ਆ ਲਫਾਫੇ 'ਚ ਪਏ ਨੇ ਸਾਰੇ ਜਿਹੜੇ ਆਏ ਨੇ ਹਜੇ।
ਇਹ ਚੋਂ ਮੈਂ ਆਹੀ ਕੱਢਿਆ ਬਸ।
ਆ ਚੁੰਨੀਆਂ ਡਾਈ ਅਮਨ ਹੋ ਕੇ ਆਈਆਂ ਹੋਈਆਂ ਨੇ ਕਿ ਉਹ ਨੇ?
ਚੁੰਨੀਆਂ ਕੇ ਸੂਟਾਂ ਨਾਲ ਡਾਈ ਨਾਲ।
ਅਮਨ, ਇਹਦੇ ਨਾਲ ਚੁੰਨੀ ਕਿੱਥੇ ਆ?
ਇਹ ਤਾਂ ਚੁੰਨੀ ਨਹੀਂ ਹੈਗੀ ਹਜੇ।
ਹਾਂ,
ਇਹਨਾਂ ਤਾਂ ਲੈ ਕੇ
ਚੁੰਨੀਆਂ ਵਾਲੇ ਤਾਂ ਸਾਰੇ
ਆਹ
ਡਾਈ ਕਰਵਾਉਣੀ ਪਊਗੀ,
ਅਜੇ।
ਲਾਈਟ ਹੀ ਹੋ ਗਿਆ ਅੜੀਏ ਵੀ।
ਇਹ ਜ਼ਿਆਦਾ ਲਾਈਟ ਹੋ ਗਿਆ ਦੀਦੀ।
ਰਹਿਣ ਦੇ, ਰਹਿਣ ਦੇ।
ਚੁੰਨੀਆਂ ਵਾਲੇ ਸੂਟ ਆ ਟਾਈ ਡਾਈ ਵਾਲੇ ਦੁਪੱਟੇ ਵਾਲੇ ਪੂਰੇ ਨਹੀਂ ਹੁੰਦੇ ਹੈਗੇ ਤੇ ਇਹ ਸਲਵਾਰਾਂ ਨੀ ਟਾਈ ਡਾਈ ਦੀਆਂ ਕਰਵਾਈਆਂ।
ਅਮਨ, ਆਹ ਦੋ ਸੂਟ ਬੜੇ ਸੋਹਣੇ ਲੱਗਣ ਦੇ ਨੇ, ਆਹ ਵਾਲੇ, ਆਹ ਕਰੀਮ ਜਿਹਾ ਤੇ ਆਹ ਪਿੰਕ ਜਿਹਾ।
ਸਾਰੇ ਸੂਟ ਸੋਹਣੇ ਨੇ ਆਪਣੇ ਕਲੈਕਸ਼ਨ ਸੁਣਿਆ ਨਹੀਂ ਇਹਦੇ ਫੋਨ ਆਇਆ ਸੀ।
ਯਾਰ ਆਹ ਵੀ ਕਲੈਕਸ਼ਨ ਬੜੀ ਘੈਂਟ ਅਮਨ, ਜਿਹੜੀ ਆਹ ਵਾਲੀ ਆ ਪਏ ਨੇ।
ਇਹ ਥੋੜਾ ਲਾਈਟ ਚਾਰਟ ਆ ਮੰਮੀਆਂ ਵਾਸਤੇ ਨੇ।
ਨਹੀਂ, ਪਰ ਅਮਨ ਵੀਡੀਓ 'ਚ ਲੱਗਦਾ ਹੋਊਗਾ ਲਾਈਟ, ਬੜੇ ਘੈਂਟ ਲੱਗ ਰਹੇ ਸਾਹਮਣੇ ਤਾਂ।
ਆ ਇੱਕ ਪਿਆ ਕਿੱਥੇ ਰੱਖ ਕੇ ਚੱਕ ਕੇ ਕੱਪੜੇ ਪਏ ਹੋਏ
ਕਿਹੜੇ? ਉਹ ਤੇ ਆਹ ਸੁੱਟੇ ਸਾਰੇ ਔਰਗੈਂਜ਼ਾ ਵਾਲੇ।
ਅਨੇ ਤੇਰੇ ਹੱਥ 'ਚ ਆ ਸੀ।
ਲੋ ਜੀ, ਟਾਈਮ ਹੋ ਗਿਆ ਪੂਰੇ ਦੋ ਵੱਜ ਕੇ ਚਾਲੀ ਮਿੰਟ ਤੇ ਮੈਂ ਸਕੂਲ ਤੋਂ ਜਸਟ ਹੁਣੇ ਹੀ ਆਈ ਆ। ਮੈਂ ਜਸਟ ਆ ਕੇ ਬੈਠੀ ਆ ਤੇ ਇੱਧਰ ਅਮਨ ਨੇ ਬਣਾ ਲਿਆ ਨਿੰਬੂ ਪਾਣੀ, ਆਪਣਾ ਦੇਸੀ ਜੱਟਾਂ ਵਾਲਾ ਕੰਮ, ਆਪਣਾ ਦੇਸੀ ਕੰਮ। ਡੋਲੂ ਚ ਬਣਾਇਆ ਸੀ ਨਿੰਬੂ ਪਾਣੀ, ਪੂਰਾ ਪੂਰਾ ਡੋਲੂ ਭਰ ਕੇ ਨਿੰਬੂ ਪਾਣੀ ਦਾ ਬਣਾ ਲਿਆ। ਤੇ ਹੁਣ ਆਪਾਂ ਵੇਟ ਕਰ ਰਹੇ ਹਾਂ ਫਤਿਹ ਸਿੰਘ ਹੋਰਾਂ ਦੀ। ਉਹ ਮੈਨੂੰ ਲੱਗਦਾ ਫਤਿਹ ਹੁਣੀ ਆਣਗੇ ਤਿੰਨ ਕੁ ਵਜੇ ਤੱਕ। ਸਵੇਰੇ ਉਹਨਾਂ ਦੀ ਵੈਨ ਬਹੁਤ ਲੇਟ ਆਈ ਸੀ। ਇੱਕ ਤਾਂ ਅੱਜ ਫਸਟ ਡੇ ਸੀ ਨਾ, ਕੁਝ ਪਤਾ ਨਹੀਂ ਸੀ। ਇੱਕ ਉਹਨਾਂ ਦਾ ਡਰਾਈਵਰ ਅੱਜ ਨਵਾਂ ਸੀਗਾ ਤੇ ਉਹਨੂੰ ਵੀ ਵਿਚਾਰੇ ਨੂੰ ਕੁਝ ਪਤਾ ਨਹੀਂ ਸੀਗਾ। ਤੇ ਸਕੂਲ 'ਚ ਓਵਰਆਲ ਅੱਜ ਬਹੁਤ ਵਧੀਆ ਰਿਹਾ। ਬੱਚੇ ਅੱਜ ਥੋੜ੍ਹੇ ਜਿਹੇ ਸੀਗੇ ਲੇਜ਼ੀ, ਕਿਉਂਕਿ ਪਤਾ ਹੀ ਹੈ ਇੰਨੇ ਦਿਨਾਂ ਬਾਅਦ ਆਏ ਆ, ਤਾਂ ਗੱਡੀ ਹੈ ਨਾ ਟਰੈਕ ਤੇ ਚੜ੍ਹਨ ਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ ਹੀ ਹੈ। ਤਾਂ it's okay, but ਹੌਲੀ ਹੌਲੀ ਸਾਰੀ ਸੈਟਿੰਗ ਹੋ ਜਾਣੀ ਆ। ਫਤਿਹ ਹੁਣੀ ਵੀ ਅੱਜ ਮਸਾਂ ਹੀ ਗਏ ਸੀਗੇ, ਉਹਨਾਂ ਦਾ ਦਿਲ ਨਹੀਂ ਸੀ ਕਰ ਰਿਹਾ, ਬਟ ਉਹਨਾਂ ਨੂੰ ਵੀ ਮੈਨੂੰ ਲੱਗਦਾ ਉਹੀ ਗੱਲ, ਇੱਕ ਹਫ਼ਤਾ ਲੱਗ ਜਾਣਾ ਅਜੇ ਸੈਟਿੰਗ ਹੁੰਦੇ ਹੁੰਦੇ। ਬਟ ਸ਼ੁਕਰ ਹੈ, thank God ਕਿ ਸਕੂਲ ਜਾਣ ਲੱਗ ਗਏ। ਹੁਣ ਜਿਹੜੀ ਪ੍ਰੋਪਰ ਰੂਟੀਨ ਹੈ ਨਾ, ਉਹ ਸਾਰੀ ਸੈੱਟ ਹੋ ਜਾਊਗੀ। ਉਹ ਸਾਡੀ ਜਾਨ, ਸਾਡੀ ਜਾਨ ਆ ਗਈ ਸਕੂਲ ਤੋਂ। ਉਹ ਸਾਡੀ ਜਾਨ ਸਕੂਲ ਤੋਂ ਆ ਗਈ। ਓਏ ਓਏ ਹੋਏ, ਇੱਧਰ ਇੱਧਰ ਚੂਚੀ।
ਉੱਤੋਂ ਖੰਡ ਹੈ। ਲਓ ਜੀ, ਫਤਿਹ ਸਿੰਘ ਆ ਗਿਆ, ਰੌਣਕ ਆ ਗਈ। ਏ ਅਰੇ ਵਾਹ,
ਦੱਸ ਦੇ ਮਾਮਾ ਪੁੱਛਣ ਦੇ। ਮਾਮੇ ਨੂੰ ਤਾਂ ਮਿਲੀ ਸੀ, ਮਾਮੇ ਨੂੰ ਮਿਲੀ ਸੀ।
ਹੂੰ
ਕੀ ਕੀ?
ਮਾਮੇ ਦੀ ਫਰੈਂਡ ਮਿਲੀ ਨਾ, ਗਰਲਫ੍ਰੈਂਡ।
ਹਾਂ,
ਤੈਨੂੰ ਮੈਂ ਪੁੱਛਿਆ ਰਾਜਨੀਤ ਫਤਿਹ ਨੂੰ, ਮੈਂ ਤੇਰੀ ਗਰਲਫ੍ਰੈਂਡ ਮਿਲੀ ਕੋਈ?
ਫਤਿਹ ਮਿਲੀ ਸੀ ਕਿ ਨਹੀਂ? ਕਿੰਨੇ ਕੁ ਫਰੈਂਡ ਮਿਲੀ ਅੱਜ?
ਹੂੰ
ਇੱਧਰ ਦੱਸੋ, ਕਿੰਨੇ ਕੁ ਫਰੈਂਡ
ਦੱਸ ਉਹ
ਬਹੁਤ ਅੱਜ ਨਵਾਂ ਆਇਆ।
ਮਿਲੇ ਪੁੱਤ ਨੂੰ ਅੱਜ? ਅੱਛਾ, ਕੀ ਕਹਿੰਦੇ ਸੀ?
ਬੇ ਮੂੰਹ ਲਾਲ ਹੋਇਆ ਪਿਆ, ਮਾਂ ਪਿਓ ਦੀ ਤਰ੍ਹਾਂ ਕਰੀਮ ਰੋਲ ਬਣਾ ਕੇ ਰਾਜੇ।
ਹੋਏ ਨੀ ਮੌਜ, ਜਦ ਕੇ ਗੰਮੀ ਚ ਬੁਗਨੂ ਲਾਲ ਹੋ ਗਿਆ ਪਿਆ। ਇੱਧਰ
ਰਾਜੇ ਮੂੰਹ ਦੇ ਬਾਂਦਰ ਵਾਂਗੂ ਲਾਲ ਹੋਇਆ ਪਿਆ।
ਅੱਜ ਨਵੇਂ ਸ਼ੂਜ਼, ਅੱਜ ਨਵੇਂ ਸ਼ੂਜ਼ ਪਾਏ, ਠੀਕ ਸੀ
ਹੈਲੋ
ਹੂੰ
ਹੈਲੋ।
ਹੈ?
ਹੂੰ
ਹਾਂਜੀ ਜਨਾਬ, ਕਿੱਧਰ ਆ?
ਕੋਈ ਨਹੀਂ ਆਇਆ ਸੀਗਾ ਅੱਜ।
ਅੱਛਾ, ਬੈਨ ਤੇ ਭਰੀ ਪਈ।
ਅੱਛਾ ਜੀ,
ਮਤਲਬ ਉਹ ਯਾਰ ਉਹ ਤਾਂ ਹੋਰ ਹੋਰ ਜਵਾਕ ਆਏ ਸੀ।
ਫਿਰ ਹੋਰ ਕਲਾਸਾਂ ਦੇ ਬੱਚੇ ਹੋਣਗੇ ਨਾ।
ਹਾਂ, ਲੱਗ ਗਿਆ ਰਾਜੇ ਆਉਂਦੇ ਹੀ।
ਮਤਲਬ ਆਏ ਸੀਗੇ ਪਰ ਇੰਨੇ ਨਹੀਂ ਆਏ ਸੀਗੇ।
ਨਿੱਕੀ ਜੀ ਜਾਨ ਨਹੀਂ ਨਹੀਂ।
ਰਾਜੇ ਕੱਲ ਪਰਸੋਂ ਕੁਲਵਿੰਦਰ ਨੇ ਦੋ ਕਿਲੋ ਅੰਬ ਲਿਆਇਆ ਤੇ ਦੋ ਕਿਲੋ ਲੀਚੀਆਂ
ਸੱਚੀ ਗੱਲ ਤੇ ਬੋਲ ਦੋ ਸਾਰਿਆਂ ਨੂੰ
ਸਤਿ ਸ਼੍ਰੀ ਅਕਾਲ ਜੀ।
ਲਿਆਇਆ,
ਮੰਮਾ
ਹੈਂਡ ਜੋੜ ਕੇ।
ਇਹਨਾਂ ਨੇ ਸਾਰੇ ਹੀ ਖਾ ਲਏ ਤੇ
ਜੀ, ਆ ਦੇਖੋ,
ਓ ਵਾਓ,
ਉਹਨੇ ਉਹ
ਇੱਥੇ ਕੀ
ਦਿਖਾਓ
ਖਾਣ ਲੱਗਾ, ਉਹਨੂੰ
ਕੀਤਾ?
ਦਿਖਾਓ।
ਕੱਖ ਨਹੀਂ ਮਿਲਿਆ, ਉਹ ਧੋਣ ਵੱਟਾ ਹੀ ਹੋ ਗਿਆ।
ਸਿਰ ਤੇ ਉਹ ਡੱਬਾ ਜਿਹਾ ਰੱਖਿਆ ਬਣਾ ਬਣਾ ਕੇ ਉਹ ਮੈਡਮ ਕੋਲ ਜਾਣਾ।
ਤੇ ਕੁਲਵਿੰਦਰ ਦਾ ਭੈਣ ਚੋਦ ਦੋ ਕਿਲੋ ਅੰਬ ਲਿਆਂਦੇ, ਆਂਦਾ ਦੋ ਕਿਲੋ ਨਾ ਕੇ ਕਿਲੋ ਅੰਬ ਆਣ ਕੇ
ਅੱਛਾ, ਪਾਣੀ ਪੀ ਲਓ ਪਹਿਲਾਂ।
ਸਟੋਰੀ ਵੀ ਅੰਬ ਖਾ
ਅਮਨ ਅਮਨ ਰਾਜੇ ਨੂੰ ਅੰਬਾਂ ਵਾਲੀ ਸਟੋਰੀ ਦੱਸਣ ਦੀ।
ਆ। ਨਿੰਬੂ ਪਾਣੀ ਪਿਆਓ, ਪੀਓ।
ਆ ਜਾ, ਪਹਿਲਾਂ ਨਿੰਬੂ ਪਾਣੀ ਪੀ ਲਓ।
ਨਹੀਂ
ਹਾਂਜੀ,
ਲੈ ਮੂੰਹ ਨੀ ਵੇਂਦਾ ਆਪਣਾ।
ਪਹਿਲਾਂ
ਲੈ ਉਹ ਜੀ, ਪ੍ਰਨੀਤ ਕਹਿੰਦਾ ਮੈਂ ਮੋਟਾ ਹੋਣਾ, ਮੈਨੂੰ ਹਾਲ ਦੱਸੋ। ਤੇ ਇੱਧਰ ਟੀਂਡੀ ਨੂੰ ਕੋਈ ਟੈਨਸ਼ਨ ਨਹੀਂ, ਲੱਲੂ ਹੀ ਪਹਿਲਾਂ ਲੱਡੂ ਲੱਡੂ ਲੱਡੂ। ਹੋਮਵਰਕ ਚੈੱਕ ਹੋ ਗਿਆ? ਦਿਖਾਓ ਦਿਖਾਓ।
ਮੈਂ ਮੋਟਾ ਹੋਣਾ, ਮੋਟਾ ਹੋਣਾ।
ਇੱਧਰ ਦੇਖੋ ਜੀ, ਫਤਿਹ ਸਿੰਘ ਜੀ ਦਾ ਹੋਮਵਰਕ ਚੈੱਕ ਹੋ ਗਿਆ। ਕੱਢ ਕੇ ਦੇਖੀਏ ਫਾਈਲਸ। ਓ ਵਾਹ, ਇਹ ਬਾਕੀ ਕਿੱਥੇ ਨੇ ਵਰਕਸ਼ੀਟਸ? ਤਾਂ ਹਲਕਾ ਜਿਹਾ ਲੱਗ ਰਿਹਾ।
ਮੈਮ ਕੋਲ
ਪਰ ਮਾਮੂ ਫੇਰ ਵੀ ਬਾਹਰ ਹੀ ਪਤਲਾ ਹੱਥ ਦੇਖੋ।
ਮੈਮ ਕੋਲ ਨੇ? ਚੱਲਿਆ, ਉਹ ਦਿਖਾਓ ਫਿਰ। ਇੱਧਰ ਉੱਧਰ ਕਿੱਧਰ ਜਾ ਰਹੀ ਏਡੀ ਦੂਰ? ਹਾਂ, ਤੂੰ ਥੱਕ ਗਈ ਫਿਰ ਪੈ ਗਈ। ਫਤਿਹ ਇੰਨੀ ਦੂਰ ਚਲੇ ਗਏ, ਇੱਥੇ ਆ ਜਾਓ।
ਖਾਣਾ ਹੁਨਰ ਉਹ।
ਧਿਆਨ ਨਾਲ ਪਾਣੀ।
ਪਨੀਤ, ਛੋਲੇ ਖਾਇਆ ਕਰ, ਪਨੀਰ ਖਾਇਆ ਕਰ। ਹੌਲੀ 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 ਹੌਲੀ। ਆ ਸਮਾਈਲੀ ਤੇ ਸਟਾਰ ਕਾਹਦਾ ਮਿਲਿਆ ਹੈ ਫਤਿਹ?
ਉਹ ਕੰਜਰਾਂ ਨੇ ਏਦਾਂ ਹੀ ਕਰਕੇ ਕਾਪੀਆਂ ਦੇਤੀਆਂ, ਰਾਤ ਕੱਟ ਕੇ ਦੇਤੀ।
ਓਏ ਬੈਲੈਂਸ ਬਣਾ ਕੇ ਲੈਣਾ ਸੀ ਸਿਰ ਤੇ।
ਉਹਦਾ ਜ਼ੋਰ ਲੱਗਿਆ ਪਿਆ ਵਿਚਾਰੇ ਦਾ।
ਅੱਛਾ ਕੀ
ਨਹੀਂ, ਗਲਤ ਗੱਲ ਹੈ, ਟੀਚਰਸ ਨੂੰ ਹੋਣਾ ਨਹੀਂ ਚਾਹੀਦਾ ਯਾਰ। ਬੱਚੇ ਨੇ ਇੰਨੀ ਮਿਹਨਤ ਕੀਤੀ, ਐਟਲੀਸਟ ਸਟਾਰ ਤਾਂ ਦੇ ਦਿਓ। ਕਿੰਨਾ ਕੁ ਟਾਈਮ ਲੱਗਦਾ ਦੇਣ ਨੂੰ, ਹਨਾ ਫਤਿਹ?
ਬੱਚੇ ਨੇ ਮਿਹਨਤ ਕਰੀ ਕੀਤੀ, ਕੁੱਟ ਕੁੱਟ ਕੇ ਕੰਮ ਕਰਾਇਆ।
ਪਰ ਨਹੀਂ ਆ, ਇੱਥੇ ਇੱਥੇ ਹੈਂਡ ਤੇ ਹੈਂਡ ਤੇ ਕੰਬਾਈਨ ਸਟਾਰ ਦੇਤਾ ਫਤਿਹ ਨੂੰ, ਹਨਾ ਫਤਿਹ?
ਕੁੱਟ ਕੁੱਟ ਕੇ ਹਾਂ ਪਤਾ ਕੁੱਟ ਕੁੱਟ ਕੇ ਕੰਮ ਕਰਾਇਆ ਤੈਨੂੰ।
ਮੈਂ ਨਹੀਂ ਦਿੱਤਾ, ਜੋ ਦੂਜੀ ਮੈਮ ਨੇ ਦਿੱਤਾ।
ਕਿਹੜੇ ਮੈਮ ਨੇ ਦਿੱਤਾ ਸੀ?
ਗੌਰੀ।
ਕੁੱਟ ਕੁੱਟ ਕੇ ਬੱਚੇ ਕੋਲ ਕੰਮ ਕਰਾਇਆ ਸੀ, ਸਟਾਰ ਕਰਾ ਦੇਣਾ ਸੀ।
ਚਲ ਮੈਂ ਕੋਈ ਨੀ, ਤੁਹਾਡੀਆਂ ਬਾਕੀ ਨੋਟਬੁੱਕਸ ਵੀ ਚੈੱਕ ਕਰਦੀ ਹਾਂ। ਠੀਕ ਹੈ ਮੇਰੇ ਪੁੱਤ। ਫਤਿਹ ਦੇ ਬੈਠਣ ਦਾ ਤਰੀਕਾ ਦੇਖੋ ਕਿੰਨਾ ਸੋਹਣਾ ਹੈ। ਫਤਿਹ, ਕਿੱਧਰ ਨੂੰ ਬੈਠੇ ਹੋ ਤੁਸੀਂ?
Left side.
Left side. ਅੱਛਾ ਚੱਲ ਮੇਰੀ ਗੱਲ ਸੁਣੋ, ਮੈਨੂੰ ਐਂ ਤਾਂ ਦੱਸੋ ਅੱਜ ਇੰਨੇ ਦਿਨਾਂ
ਇੱਕ ਵਾਰ ਨੀਚੇ ਖਾ ਕੇ ਉਸ ਤੋਂ ਬਾਅਦ ਬਾਰ ਬਾਰ ਖਾਣੀ ਪੈਂਦੀ ਹੈ।
ਕੀ
ਕਿਉਂ ਨਹੀਂ
ਇਹ ਕੀ ਗੱਲ ਹੋਈ? ਤੂੰ ਅੱਜ ਪਾਪਾ ਤੋਂ ਫੇਰ ਕੁੱਟ ਖਾਣੀ ਹੈ?
ਆ ਰਹੇ ਨੇ ਪਾਪਾ, ਪਹੁੰਚਣ ਵਾਲੇ ਨੇ
ਕੀ ਕਹਿੰਦਾ?
ਲੈ ਪਾਪਾ ਨੇ ਤਾਂ ਪਾਪਾ ਨੇ ਤਾਂ ਅੰਬ ਖਾਣੇ ਨੇ।
ਕਹਿੰਦਾ ਇੱਕ ਵਾਰੀ ਲੀਚੀ ਖਾ ਕੇ ਤੇ ਫਿਰ ਬਾਰ-ਬਾਰ ਖਾਣੀ ਪੈਂਦੀ ਹੈ।
ਲੈ ਪਾਪ
ਪਾਪਾ ਆਉਣ ਵਾਲੇ ਨੇ, ਯਾਰ ਗੇਟ ਤੇ ਆ ਗਏ ਪਾਪਾ।
ਹਾਂ।
ਪਾਪਾ ਨੇ ਤਾਂ ਅੰਬ ਹੀ ਖਾਣੇ ਨੇ।
ਅੰਬ ਨਹੀਂ, ਅੰਬ ਵੀ ਮੁੱਕ ਗਏ ਨੇ।
ਹੈਂ?
ਹੋਰ
ਏ
ਹਾਂ ਬਈ, ਮੁੱਕ ਗਏ ਇੰਨੀ ਛੇਤੀ?
ਫਤਿਹ, ਫਿਰ ਹੈਂਡ ਵੀ ਵਾਸ਼ ਕਰਕੇ ਆਈ ਪੁੱਤ, ਚਿਪ ਚਿਪ ਕਰਦਾ ਫਿਰ।
ਚਿਪ ਚਿਪ ਨੂੰ ਕੀ ਬੁੜ ਬੁੜ।
ਹੈਂ?
ਕੁਛ ਨਹੀਂ।
ਵਲੌਗ ਤਾਂ ਐਂਡ ਕਰ ਦੋ ਯਾਰ।
ਆ ਥੱਲੇ ਨਿੰਬੂ ਪਾਣੀ ਡੋਲਾ, ਚਿਪ ਚਿਪਾ ਹੁੰਦਾ ਤੇ ਥੱਲੇ।
ਲੱਲੂ। ਹਾਂਜੀ।
ਹਾਂਜੀ।
ਹਾਂਜੀ, ਆਪਣਾ ਡਾਇਲੋਗ ਮਾਰੋ ਜਿਹੜਾ ਤੁਸੀਂ ਫੇਮਸ ਡਾਇਲੋਗ ਮਾਰਦੇ ਹੁੰਦੇ ਹੋ, ਜਲਦੀ ਕਰੋ।
ਅੱਜ ਦਾ ਵਲੌਗ ਅਸੀਂ ਇੱਥੇ ਐਂਡ ਕਰਦੇ ਹਾਂ। Good bye, tata, good bye ਗਿਆ।
ਬਸ ਇੰਨਾ ਕੀ? ਵਾਹ ਜੀ, ਸ਼ਾਬਾਸ਼।
ਤੁਸੀਂ ਬੰਦ ਕਰ ਦਿਓ।
ਪਰਨੀਤ ਥੱਕਿਆ ਪਿਆ ਵਿਚਾਰਾ। ਸੌਣਾ ਹੈ? ਪਰਨੀਤ ਕਹਿੰਦਾ ਮੈਨੂੰ ਨੀਂਦ ਆ ਰਹੀ ਹੈ, ਮੈਂ ਸੌਣਾ ਹੈ।
ਆਪ
ਚਲੋ ਪੁੱਤ ਘੜੀ।
ਹਾਂਜੀ।
ਅਸੀਂ ਅਸੀਂ ਨਹੀਂ ਸੋਣਾ।
ਅੱਛਾ ਜੀ, ਸਾਰਿਆਂ ਨੂੰ ਨੀਂਦ ਆ ਰਹੀ ਹੈ ਇਕੱਲੇ ਫਤਿਹ ਨੂੰ ਛੱਡ ਕੇ। ਫਤਿਹ ਕਹਿੰਦਾ ਮੈਨੂੰ ਨੀਂਦ ਨਹੀਂ ਆ ਰਹੀ। ਇੱਧਰ ਆਓ ਮੰਮਾ ਦੀ ਗੋਦੀ 'ਚ।
ਆਇਆ।
ਛੇਤੀ ਆ, ਛੇਤੀ ਛੇਤੀ ਆ, ਛੇਤੀ।
ਮਾਰੇ ਕੋ ਨਿਕਲ ਆਈ ਏਦਾਂ ਹੀ। ਅੰਮਾ।
ਹਾਂਜੀ।
ਮੇਰੇ ਮੂੰਹ ਵਰਗੀ ਲੀਚੀ।
ਹੂੰ, ਗੋਲ ਮਟੋਲ ਜੀ, ਵਾਈਟ ਵਾਈਟ ਜੀ, ਸੋਹਣੀ ਜੀ। ਚਲੋ ਜੀ, ਅੱਜ ਦਾ ਵਲੌਗ ਆਪਾਂ ਇੱਥੇ ਐਂਡ ਕਰਦੇ ਹਾਂ ਕਿਉਂਕਿ ਹੁਣ ਮੈਨੂੰ ਵੀ ਨੀਂਦ ਆ ਰਹੀ ਹੈ। ਥੋੜੀ ਦੇਰ ਆਪਾਂ ਰੈਸਟ ਕਰਦੇ ਹਾਂ, ਉਹ ਤੋਂ ਬਾਅਦ ਤੁਹਾਨੂੰ ਮਿਲਦੇ ਹਾਂ ਹੁਣ ਕਿਸੇ ਨਵੇਂ ਵਲੌਗ ਦੇ ਨਾਲ, ਤੇ ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।